ਤੁਸੀਂ ਵੀ ਸੋਚਦੇ ਹੋਵੋਗੇ ਕਿ ਇੰਨੀ ਛੇਤੀ ਤਾਂ ਬਦਲਦੀ ਜਿੰਨੇ ਛੇਤੀ ਇਹ ਦੇਸ਼ ਬਦਲ ਦਿੰਦੇ ਆ। ਕੀ ਕਰੀਏ, ਛੋਟੇ ਛੋਟੇ ਦੇਸ਼ ਆ, ਜਿਵੇਂ ਮੰਨ ਲਓ ਪੰਜਾਬ ਤੋਂ ਹਰਿਆਣੇ ਪਹੁੰਚ ਜਾਓ, ਹਰਿਆਣੇ ਤੋਂ ਹਿਮਾਚਲ ਪਹੁੰਚ ਜਾਓ, ਰਾਜਸਥਾਨ ਪਹੁੰਚ ਜਾਓ। ਤੇ ਅੱਜ ਅਸੀਂ ਚੱਲੇ ਹਾਂ ਨੀਦਰਲੈਂਡ। ਇਹ ਇੱਕ ਹੋਰ ਛੋਟਾ ਜਿਹਾ ਦੇਸ਼ ਹੈ, ਇੰਗਲੈਂਡ ਦੇ ਬਿਲਕੁਲ ਨੇੜੇ ਹੈ। ਸਮਾਨ ਰੱਖ ਲਈਏ, ਕਿੱਥੇ ਜਾਣਾ, ਕਿੱਥੇ ਪੈਂਦਾ ਇਹ ਦੇਸ਼, ਸਾਰੀ ਜਾਣਕਾਰੀ ਇਸ ਵਲੌਗ ਦੇ ਰਾਹੀਂ ਤੇ ਨਾਲ ਨੀਦਰਲੈਂਡ ਇਸ ਵਲੌਗ 'ਚ ਪਹੁੰਚਾਂਗੇ। ਤਕਰੀਬਨ 5 ਦਿਨ ਦੀ, ਹਫਤੇ ਦੀ ਰੈਸਟ ਦੇ ਬਾਅਦ ਤੇ ਅਸੀਂ ਅੱਜ ਫੇਰ ਨਿਕਲ ਰਹੇ ਹਾਂ। ਤੇ ਜਿਵੇਂ ਪਹਿਲਾਂ ਕਿਹਾ ਸੀ ਨਾ ਵੀ ਸਾਰੇ ਦੇਸ਼ ਇਹ ਨੇੜੇ ਨੇੜੇ, ਇੰਗਲੈਂਡ ਦੇ ਨੇੜੇ ਵਾਲੇ ਇੰਗਲੈਂਡ ਤੋਂ ਹੀ ਘੁੰਮਣੇ ਆ। ਬੈਗ ਮੈਂ ਰੱਖਦਾ ਜੀ। ਫਲਾਈਟ ਸਾਡੀ ਹੈਗੀ ਮੈਨਚੈਸਟਰ ਦੇ ਏਅਰਪੋਰਟ ਤੋਂ ਤੇ ਉੱਥੇ ਦੇ ਸਾਨੂੰ ਲੱਗਣੇ ਕੋਈ 35-40 ਮਿੰਟ। ਤੇ ਪਹਿਲੀ ਵਾਰੀ ਅੱਜ ਅਸੀਂ ਮੈਨਚੈਸਟਰ ਤੋਂ ਚੜ੍ਹ ਰਹੇ ਹਾਂ। ਹੌਲੀ ਹੌਲੀ ਕਰਕੇ ਮੈਨੂੰ ਲੱਗਦਾ ਇੰਗਲੈਂਡ ਦੇ ਸਾਰੇ ਏਅਰਪੋਰਟ, ਸਾਰੇ ਸ਼ਹਿਰਾਂ ਦੇ ਏਅਰਪੋਰਟ ਦੇਖ ਲੈਣੇ ਹੈਗੇ। ਤੇ ਪਹਿਲਾਂ ਫੋਟੋਜ਼ ਵੀਡੀਓ 'ਚ ਦੇਖਦੇ ਹੁੰਦੇ ਸੀਗੇ ਤੇ ਅੱਜ ਪਹਿਲੀ ਵਾਰੀ ਖੁਦ ਦੇਖਾਂਗੇ ਜਾ ਕੇ। ਤੇ ਬਾਕੀ ਉੱਥੋਂ ਅਸੀਂ ਜਾ ਕੇ ਉਤਰਨਾ ਹੈ ਸਿੱਧਾ ਐਮਸਟਰਡਮ, ਜਿਹੜੀ ਕਿ ਨੀਦਰਲੈਂਡ ਦੀ ਰਾਜਧਾਨੀ ਹੈ। ਫਲਾਈਟ ਸਾਡੀ ਹੈਗੀ ਹੈ ਈਜ਼ੀ ਜੈਟ ਦੀ ਤੇ ਈਜ਼ੀ ਜੈਟ ਤੇ ਰਿਆਨ ਏਅਰ ਯੂਰਪ ਦੀਆਂ ਸਭ ਤੋਂ ਸਸਤੀਆਂ ਫਲਾਈਟਸ ਨੇ। ਪਹਿਲਾਂ ਬੈਗ ਡ੍ਰੌਪ ਕਰ ਦਈਏ ਤੇ ਕਿਸੇ ਏਅਰਲਾਈਨ ਦੇ ਕਾਊਂਟਰ ਤੇ ਭੀੜ ਨਹੀਂ ਹੈਗੀ ਤੇ ਇਕੱਲਾ ਇਹ ਏਅਰਲਾਈਨ ਦਾ ਕਾਊਂਟਰ ਭਰਿਆ ਪਿਆ। ਮੈਨੂੰ ਐਂ ਲੱਗਦਾ ਵਾਰੀ ਵੀ ਸਾਡੀ ਘੱਟੋ ਘੱਟ ਘੰਟੇ ਚ ਆਊਗੀ। ਇੱਧਰ ਦੇਖੋ, ਸਾਰਾ ਭਰਿਆ ਪਿਆ ਹੈਗਾ। ਇਹਦਾ ਕਾਰਨ ਇਹ ਹੈ ਕਿਉਂਕਿ ਸਸਤੀਆਂ ਫਲਾਈਟਸ ਨੇ ਇਹਨਾਂ ਦੀਆਂ। ਜੇ ਪੂਰਾ ਯੂਰਪ ਘੁੰਮਣਾ ਨਾ, ਯੂਰਪ 'ਚ ਸਭ ਤੋਂ ਸਸਤੀਆਂ ਫਲਾਈਟਸ ਤੁਹਾਨੂੰ ਇਹ ਦੋਨੇ ਮਿਲਣਗੀਆਂ। ਇਹ ਨੇ ਸੈਲਫ ਚੈੱਕ ਇਨ ਵਾਲੀਆਂ ਮਸ਼ੀਨਸ ਤੇ ਇੱਥੇ ਹੀ ਅਸੀਂ ਚੈੱਕ ਇਨ ਕਰਨਾ। ਹੁਣ ਤਾਂ ਕਹਿੰਦੇ ਆਪਣੇ ਦਿੱਲੀ ਵੀ ਇਹ ਲੱਗ ਗਈਆਂ ਇਹ, ਦਿੱਲੀ ਵੀ ਆਟੋਮੈਟਿਕ ਸਿਸਟਮ ਚੱਲ ਪਿਆ। ਮੈਂ ਨਿਊਜ਼ ਪੜ੍ਹੀ ਸੀ, ਬਟ ਅਸੀਂ ਅਜੇ ਗਏ ਨਹੀਂ ਦਿੱਲੀ। ਜਦੋਂ ਜਾਵਾਂਗੇ ਹੁਣ ਕਦੇ ਫਿਰ ਪਤਾ ਲੱਗ ਜਾਊਗਾ।
ਇਹ ਆਪਣੇ ਵੀ ਹੋ ਗਿਆ ਆਟੋਮੈਟਿਕ।
ਹਾਂਜੀ, ਕਹਿੰਦੇ ਆ ਵੀ ਆਪਣੇ ਵੀ ਸਾਰੀ ਇਹੀ ਟੈਕਨੀਕ ਆ ਗਈ। ਇਹਨਾਂ ਦੇਸ਼ਾਂ ਦਾ ਨਾ ਇਹ ਸਿਸਟਮ ਹੈ, ਦੇਖ ਲਓ, ਪਹਿਲਾਂ ਬੋਰਡਿੰਗ ਪਾਸ ਭੇਜਿਆ ਹੋਇਆ ਆ ਆਨਲਾਈਨ ਤੇ ਇਹਦੇ ਨਾਲ ਸਕੈਨ ਕਰਕੇ ਨਿਕਲ ਜਾਣਾ। ਖੁਸ਼ੀਆ, ਕਰਿਓ ਸਕੈਨ, ਮੈਂ ਕਰਦਾ ਇੱਕ ਮਿੰਟ। ਸਾਡੇ ਕੋਲੇ weight ਹੈਗਾ ਟੋਟਲ 38 ਕਿਲੋ ਤੇ weight ਵੀ ਆਪੀ ਕਰ ਦਿੰਦੀ ਹੈ। ਆ weight 13 kilo ਦਾ ਇੱਕ ਬੈਗ ਹੋ ਗਿਆ।
ਇਹ ਮੇਰਾ ਬੈਗ ਹੈ।
ਹਾਂ, ਡਨ ਕਰੋ। ਤੇ ਉਹ ਮਸ਼ੀਨ ਦਾ ਦੇਖੋ weight ਰੱਖਤਾ, ਬੈਗ ਰੱਖਤਾ ਉਹਦੇ। ਖੁਸ਼ੀਆ, ਦੂਜਾ ਬੈਗ ਵੀ ਰੱਖ ਦੋ। ਆਪੇ ਟੈਗ ਕੱਢ ਦੇਣਾ ਇਹਨੇ। ਦੇਖੋ ਯਾਰ, ਕਿੰਨੇ ਲੋਕ ਜਾ ਰਹੇ ਆ। ਗੋਰੇ ਵੀ ਹੌਲੀਡੇਜ਼ ਬਾਹਲੀਆਂ ਮਨਾਉਂਦੇ ਆ। ਇਮੀਗ੍ਰੇਸ਼ਨ ਹੋ ਗਈ, ਸਿਕਿਉਰਿਟੀ ਵੀ ਹੋ ਗਈ ਤੇ ਡਿਊਟੀ ਫ੍ਰੀ ਏਰੀਆ 'ਚ ਪਹੁੰਚ ਗਏ। ਕਰੰਸੀ ਐਕਸਚੇਂਜ ਜ਼ਰੂਰ ਕਰਾ ਲਈਏ ਹੁਣ ਅਸੀਂ, ਕਿਉਂਕਿ ਹੁਣ ਦੁਬਾਰਾ ਯੂਰਪ 'ਚ ਐਂਟਰ ਹੋ ਰਹੇ ਅਸੀਂ ਤੇ ਉੱਥੇ ਯੂਰੋ ਚੱਲਣੇ ਆ ਤੇ ਇੱਥੇ ਸਾਡੇ ਪਾਉਂਡ ਚੱਲਦੇ ਸੀਗੇ ਇੰਗਲੈਂਡ 'ਚ।
ਤੇ ਵੀਜ਼ਾ ਤੁਹਾਨੂੰ ਦੱਸਦਾ, ਨੀਦਰਲੈਂਡ ਦਾ ਸ਼ੈਂਗਨ 'ਚ ਹੀ ਆਉਂਦਾ, ਜਿਹੜਾ ਸਾਡੇ ਕੋਲ ਪਹਿਲਾਂ ਸ਼ੈਂਗਨ ਦਾ ਵੀਜ਼ਾ ਹੈ ਤੇ ਉਹਦੇ ਵਿੱਚ ਹੀ ਆਉਂਦਾ। WH Smith ਆ ਗਿਆ ਤੇ ਇੱਥੋਂ ਅਸੀਂ ਮੈਡੀਸਨ ਲੈਣੀ ਹੈ ਕੁਛ, ਤੇ ਮੈਡੀਸਨ ਲੈ ਆਈਏ।
ਕੋਈ ਮੈਡੀਸਨ ਲੈਣੀ ਹੈ?
ਖੁਸ਼ੀ ਨਾਲੇ ਪਾਉਂਡ ਨਾ ਐਕਸਚੇਂਜ, ਡਾਲਰ ਹੈਗੇ ਆਪਣੇ ਕੋਲ, ਡਾਲਰ ਨਾ ਐਕਸਚੇਂਜ ਕਰਾ ਲਈਏ, ਯੂਰੋ ਲੈ ਲੈਂਦੇ ਹਾਂ।
ਯੂਰੋ ਆਪਣੇ ਕੋਲ ਹੈਗੇ ਵੀ 200-250 ਤਾਂ ਹਜੇ।
ਪਏ ਆ, ਬਸ ਫਿਰ ਠੀਕ ਆ, ਅੱਜ ਦਾ ਸਰਜੂ, ਕੱਲ੍ਹ ਨੂੰ ਜਾ ਕੇ ਲੈ ਲਾਂਗੇ।
ਹੂੰ। ਅੱਜ ਹੋਟਲ ਵਗੈਰਾ ਸਭ ਕੁਝ ਤਾਂ ਬੁੱਕ ਆ।
ਠੀਕ ਆ। ਇਹ ਦੇਸ਼ਾਂ ਦਾ ਨਾ ਮਾਰਕੀਟਿੰਗ ਦਾ ਤਰੀਕਾ ਹੀ ਕੁਛ ਇਹੋ ਜਿਹਾ ਹੈ ਤੇ ਦਵਾਈਆਂ ਵੀ ਇੰਨੀਆਂ ਸਜਾ ਸਜਾ ਰੱਖੀਆਂ ਹੁੰਦੀਆਂ ਨੇ, ਦੇਖ ਲਓ। ਤੇ ਐ ਦਵਾਈਆਂ 'ਤੇ ਵੀ ਪੈਸੇ ਖਰਚਣ ਨੂੰ ਜੀ ਕਰੀ ਜਾਂਦਾ ਵੀ ਆਹ ਲੈ ਲਈਏ, ਦੋ ਤਿੰਨ ਪੱਤੇ ਆਹ ਲੈ ਲਈਏ। ਤੇ ਇੱਕ ਤਾਂ ਅਸੀਂ ਆਹ ਫਲੂ ਵਗੈਰਾ ਦੀਆਂ ਗੋਲੀਆਂ ਲੈਣੀਆਂ ਨੇ ਕੋਲਡ ਦੀਆਂ, ਤੇ ਇੱਕ ਆ ਥਰੋਟ ਪੇਨ ਦੀਆਂ ਲੈਣੀਆਂ ਸੀਗੀਆਂ ਸਟੈਪਸਿਲਸ, ਇਹ ਵੀ ਵਧੀਆ ਇਹਦੇ। ਤੇ ਇੱਥੇ ਦਵਾਈਆਂ ਦੀ ਯਾਰ ਕੁਆਲਿਟੀ ਬਹੁਤ ਹੁੰਦੀ ਹੈ, ਤਿੰਨ ਚਾਰ ਤਰ੍ਹਾਂ ਦੀਆਂ ਹੁੰਦੀਆਂ ਨੇ ਇੰਡੀਆ 'ਚ ਵੀ, ਜੈਨਰਿਕ ਹੁੰਦੀ ਹੈ, ਐਥੀਕਲ ਹੁੰਦੀ ਹੈ।
ਆ ਗੈਵਿਸਕੌਨ ਵੀ ਪਈ ਹੈ ਰਿਪਨ।
ਆਪਣੇ ਤਾਂ ਜਿਹੜੀਆਂ, ਆਪਣੇ ਤਾਂ ਖੁਸ਼ੀ ਉਹ ਹੁੰਦੀਆਂ ਜਿਹੜੀਆਂ ਉਹ ਹੁੰਦੀਆਂ ਕਿਲੋਆਂ ਦੇ ਹਿਸਾਬ 'ਚ ਵਿਕਦੀਆਂ।
ਗੈਵੀ
ਆ ਗੈਵਿਸਕੋਨ ਆਉਂਦੀ ਹੈ,
ਇਹ ਐਸਿਡਿਟੀ ਤੋਂ, ਤੇਜ਼ਾਬ ਦਾ ਕੈਪਸੂਲ।
ਇਹ ਐਸਿਡਿਟੀ ਤੋਂ ਬਹੁਤ ਵਧੀਆ, ਇਨੋ ਦਾ ਕੰਮ ਕਰਦੀ ਹੈ, ਤੇਜ਼ਾਬ ਦਾ ਕੈਪਸੂਲ ਇਹ ਇੱਥੋਂ ਦਾ, ਯੂਕੇ ਦਾ। ਤੇ ਅਸੀਂ ਹੋਰ ਦਵਾਈਆਂ ਲੈਂਦੇ ਹਾਂ ਤੇ ਗੋਰੇ ਹੋਰ ਦਵਾਈਆਂ ਲੈਂਦੇ ਆ। ਇਹਨਾਂ ਨੇ ਦਾਰੂ ਦੇਖੀ ਨਹੀਂ ਤੇ ਕਮਲੇ ਹੋਏ ਨਹੀਂ। ਛੁੱਟੀਆਂ ਹੌਲੀਡੇਜ਼ ਮਨਾਉਣ, ਵੀਕਐਂਡ ਇਹਨਾਂ ਨੂੰ ਤੇ ਯਾਰ ਦੇਖੋ ਕਿੰਨਾ ਵਧੀਆ ਸਿਸਟਮ ਹੈ, ਵੀਕਐਂਡ ਮਨਾਉਣ ਆਪਦਾ ਨੇੜੇ ਤੇੜੇ ਦੇ ਦੇਸ਼ਾਂ 'ਚ ਜਾ ਵੜਦੇ। ਸਸਤੀਆਂ ਫਲਾਈਟਸ ਹੁੰਦੀਆਂ, ਮੈਨੂੰ ਲੱਗਦਾ 5-5-7 ਹਜ਼ਾਰ ਦੀ ਫਲਾਈਟ ਮਿਲ ਜਾਂਦੀ ਹੈ, 5000 ਦੀ, 7000 ਦੀ, ਵੀਜ਼ਾ ਫ੍ਰੀ ਆ। ਤੇ ਫਿਰ
ਨਹੀਂ, ਉਦਾਂ ਵੀ ਸਾਰੇ ਜਾਣੇ ਬਸ ਇਹਨਾਂ ਨੇ ਇੱਕ ਸਪੈਸੀਫਿਕ ਸੂਟ ਕੇਸ ਲਏ ਹੋਏ ਨੇ, ਬਸ ਉਹਦੇ ਨਾਲ ਹੀ ਜਾਂਦੇ ਨੇ 7 kg ਨਾਲ ਹੀ, ਹਨਾ।
ਹਾਂਜੀ ਹਾਂਜੀ, ਬੈਗ ਨਹੀਂ ਇਹ 'ਚ ਅਲਾਊਡ ਹੈਗਾ। ਜਿਵੇਂ ਅਸੀਂ ਬੈਗ ਲੈ ਲੈਣਾ ਫਿਰ ਟਿਕਟ ਮਹਿੰਗੀ ਪੈਂਦੀ ਹੈ, ਨਹੀਂ ਤਾਂ ਸਾਰੀ ਕਈ ਵਾਰੀ ਤੁਹਾਨੂੰ 2-3 ਹਜ਼ਾਰ ਦੀ ਫਲਾਈਟ ਮਿਲ ਜਾਂਦੀ, ਇੰਨੀਆਂ ਸਸਤੀਆਂ ਫਲਾਈਟਸ।
2100 ਦੇ ਇੰਡੀਆ ਦੀ 2100 ਦੀਆਂ ਫਲਾਈਟਾਂ ਨੇ।
ਇਹ ਸਾਰਾ ਡਿਊਟੀ ਫ੍ਰੀ ਏਰੀਆ ਲਿਵਰਪੂਲ ਨਾਲੋਂ ਵੱਡਾ ਹੈ ਏਅਰਪੋਰਟ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸਾਰੇ ਏਅਰਪੋਰਟ ਤੁਹਾਨੂੰ ਵੀ ਅਸੀਂ ਦੇਖ ਲਾਂਗੇ, ਤੇ ਉਹਦਾ ਕਾਰਨ ਇਹ ਸੀ ਪਹਿਲਾਂ ਅਸੀਂ ਲਿਵਰਪੂਲ ਤੋਂ ਚੜ੍ਹੇ ਸੀ ਜਦੋਂ ਪਿਛਲੀ ਵਾਰੀ ਆਇਰਲੈਂਡ ਗਏ ਸੀ, ਐਤਕੀ ਮੈਨਚੈਸਟਰ ਤੋਂ ਚੜ੍ਹੇ ਹਾਂ। ਟਾਈਮ ਸਾਡਾ ਕਾਫੀ ਪਿਆ ਹਜੇ, ਘੰਟਾ ਡੇਢ ਘੰਟਾ ਪਿਆ। ਟਾਈਮ ਸਪੈਂਡ ਕਰਦੇ ਹਾਂ ਕੁਛ ਟਾਈਮ ਇੱਥੇ ਤੁਰਦੇ ਫਿਰਦੇ ਹਾਂ, ਗੇੜੇ ਦਿੰਦੇ ਹਾਂ, ਆਲਾ ਦੁਆਲਾ ਦੇਖਦੇ ਹਾਂ। ਦਿੱਲੀ ਆਪਣੇ ਏਅਰਪੋਰਟ ਨਾ ਵੱਡਾ ਬਹੁਤ ਬਣਾਇਆ ਹੈਗਾ, ਇਹਨਾਂ ਦੇ ਏਅਰਪੋਰਟ ਨਿੱਕੇ ਨਿੱਕੇ ਆ, ਜਿਵੇਂ ਦੇਸ਼ਾਂ ਦੇ ਨਾਮ ਵੱਡੇ ਆ ਇਹਨਾਂ ਦੇ, ਪਰ ਹੈ ਨਿੱਕੇ ਨਿੱਕੇ ਆ। ਡਿਊਟੀ ਫ੍ਰੀ ਦੇਖੋ, ਛੋਟੀ ਜਿਹੀ ਛੱਤ ਹੁੰਦੀ ਹੈ। ਗੇਟ 'ਤੇ ਚੱਲੀਏ ਜਾਂ ਖੁਸ਼ੀ ਤੁਰਨਾ ਫਿਰਨਾ ਤਾਂ ਨਹੀਂ, ਗੇਟ 'ਤੇ ਚੱਲੀਏ, ਉੱਥੇ ਜਾ ਕੇ ਬਹਿੰਦੇ ਹਾਂ, ਹਨਾ।
ਹਾਂਜੀ।
ਫਲਾਈਟ ਸਾਡੀ ਹੈਗੀ ਹੈ 2:15 ਤੇ ਐਮਸਟਰਡਮ ਤੇ। ਰਿਲੈਕਸ ਰਹੋ ਕਹਿੰਦੇ, ਰਿਲੈਕਸ ਦੱਸੀ ਜਾ ਰਹੇ ਇਹਦਾ। ਗੇਟ ਨੰਬਰ ਇੱਥੇ ਦੱਸਦੇ ਨਹੀਂ ਹੁੰਦੇ ਵੀ ਕਿਹੜੇ ਗੇਟ ਨੰਬਰ ਤੋਂ ਤੁਹਾਡੀ ਫਲਾਈਟ ਜਾਣੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਬਸ ਇੱਥੇ ਹੁਣ ਏਅਰਪੋਰਟ ਤੇ ਤੁਰਦੇ ਫਿਰਦੇ ਰਹੋ, ਗੇੜੇ ਕੱਢਦੇ ਰਹੋ ਤੇ ਅੱਧਾ ਘੰਟਾ ਪਹਿਲਾਂ ਗੇਟ ਨੰਬਰ ਅਨਾਉਂਸ ਹੋਊਗਾ। ਅਸੀਂ ਮੇਰੇ ਖਿਆਲ 'ਚ ਕੋਈ 2 ਕੁ ਵੀਕ ਲਾਉਣੇ ਹੈਗੇ, 15 ਦਿਨ ਮੰਨੋ, ਤੇ 15 ਦਿਨਾਂ ਬਾਅਦ ਅਸੀਂ ਫਿਰ ਇੰਗਲੈਂਡ ਆ ਜਾਂਗੇ। ਦੋ ਤਿੰਨ ਕੁ ਦੇਸ਼ ਘੁੰਮ ਕੇ ਆਉਣੇ ਅਸੀਂ ਨੇੜੇ ਤੇੜੇ ਦੇ।
2 ਵੀਕਸ ਤਾਂ ਆਪਾਂ ਨੂੰ ਲੱਗ ਹੀ ਜਾਣੇ ਆ ਰਿਪਨ।
ਹਾਂਜੀ, ਮੇਬੀ। ਇਹ ਲਓ ਜੀ, ਪਹੁੰਚ ਗਏ ਗੇਟ ਤੇ, ਤੇ ਸਾਹਮਣੇ ਪਲੇਨ ਖੜੇ ਦਿਖ ਰਹੇ ਆ। ਇੰਗਲੈਂਡ ਦਾ ਵੀ ਨਾ ਯਾਰ ਮੌਸਮ ਖਰਾਬ ਹੀ ਰਹਿੰਦਾ, ਜਦੋਂ ਉਹ ਇੱਥੇ ਮੀਂਹ ਮੀਂਹ ਚੱਲੀ ਜਾਂਦਾ ਹੈਗਾ। ਅੱਜ ਫੇਰ ਬਾਹਰ ਮੀਂਹ ਪਈ ਜਾਂਦਾ। ਇੱਥੇ ਆ ਟਰੈਵਲਿੰਗ 'ਚ ਹਜੇ ਅਸੀਂ ਪਹਿਲਾਂ ਵਧੀਆ ਸੀਗੇ, ਤੇ ਜਦੋਂ ਦੇ ਇੱਥੇ ਆ 5-7 ਦਿਨ ਲਾਏ ਆ, ਹੁਣ ਜ਼ੁਕਾਮ, ਗਲ ਖਰਾਬ, ਕਿੰਨਾ ਕੁਛ ਠੰਡ ਨਾਲ ਹੋ ਗਿਆ। ਲੋਕੇਸ਼ਨ ਬੜੀ ਪਿਆਰੀ ਹੈ ਯਾਰ ਬੈਠਣ ਨੂੰ, ਕਾਫੀ ਪੀਣ ਨੂੰ। ਦੇਖੋ ਕਿੱਡਾ ਸੋਹਣਾ ਬਣਾਇਆ ਹੋਇਆ। ਉਹ ਏਅਰਲਾਈਨ ਦੀ ਫਲਾਈਟ ਆ ਸਾਡੀ, ਈਜ਼ੀ ਜੈਟ, ਇਹਦੀ ਜਾਣੀ ਹੈ। ਗੇਟ ਨੰਬਰ 29, 29 ਤੋਂ ਫਲਾਈਟ ਨੇ ਉੱਡਣਾ। ਉਹ ਸਾਹਮਣੇ ਆ ਗਿਆ ਜੀ ਪਲੇਨ ਆਪਣਾ, ਉਹ ਖੜਾ ਹੈਗਾ। ਅੱਜ ਯਾਰ ਵੀਜ਼ਾ ਬਹੁਤ ਵੈਰੀਫਾਈ ਹੋਇਆ, ਦੋ ਤਿੰਨ ਵਾਰੀ ਚੈੱਕ ਕੀਤਾ ਸਾਡਾ ਵੀਜ਼ਾ। ਇਹ ਪਤਾ ਨਹੀਂ ਕੀ ਚੱਕਰ ਹੈ, ਇੰਡੀਅਨ ਨੂੰ ਚੰਗੇ ਡੱਕੇ ਲੈਂਦੇ ਆ। Bye bye.
See you later.
ਨੀਦਰਲੈਂਡ 'ਚ ਸਵਾਗਤ ਹੈ ਜੀ। ਐਮਸਟਰਡਮ ਰਾਜਧਾਨੀ ਉਤਰ ਕੇ ਆ ਗਏ। ਜਿਹੜੇ ਨੀਦਰਲੈਂਡ ਨੂੰ ਨਹੀਂ ਜਾਣਦੇ, ਉਹਨਾਂ ਨੂੰ ਦੱਸ ਦਈਏ ਕਿ ਇਹ ਵੈਸਟਰਨ ਯੂਰਪ ਦੇ ਵਿੱਚ ਛੋਟਾ ਜਿਹਾ ਮੁਲਕ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ। ਲੱਖਾਂ ਲੋਕ ਟੂਰਿਸਟ ਇਹਨੂੰ ਹਰ ਸਾਲ ਘੁੰਮਣ ਆਉਂਦੇ ਤੇ ਯੂਰਪ ਦੀ ਪਾਪੂਲਰ ਡੈਸਟੀਨੇਸ਼ਨ ਹੈ। ਜਿਹੜੇ ਇਹਦੇ ਗੁਆਂਢੀ ਦੇਸ਼ ਹੈ, ਇੱਕ ਪਾਸੇ ਇਹਦੇ ਬੈਲਜੀਅਮ ਲੱਗਦਾ ਹੈ ਤੇ ਇਹਦੇ ਦੂਜੇ ਪਾਸੇ ਜਰਮਨੀ ਲੱਗਦਾ ਹੈ। ਇਮੀਗ੍ਰੇਸ਼ਨ ਕਰਾਈਏ ਪਹਿਲਾਂ ਤੇ ਸ਼ੈਨਗਨ ਚ ਦੁਬਾਰੇ ਫੇਰ ਐਂਟਰੀ ਹੋ ਗਈ ਅੱਜ। ਮਲਟੀਪਲ ਵੀਜ਼ਿਆਂ ਦਾ ਅਸੀਂ ਪਹਿਲੀ ਵਾਰੀ ਕੋਈ ਜ਼ਿੰਦਗੀ 'ਚ ਸੁੱਖ ਲੈ ਰਹੇ ਹਾਂ ਵੀ ਵੀਜ਼ਾ ਮਲਟੀਪਲ ਹੁੰਦਾ। ਇੰਗਲੈਂਡ ਦਾ ਵੀ ਮੈਨੂੰ ਲੱਗਦਾ ਤੀਜੀ ਚੌਥੀ ਐਂਟਰੀ ਹੋਊ ਸਾਡੀ ਇੱਕ ਵੀਜ਼ੇ ਦੀ, ਤੇ ਸ਼ੈਨਗਨ 'ਚ ਵੀ ਤਿੰਨ ਚਾਰ ਹੋ ਜਾਣਗੀਆਂ। ਇਮੀਗ੍ਰੇਸ਼ਨ ਹੋ ਗਈ ਜੀ, ਕੁਛ ਨਹੀਂ ਪੁੱਛਿਆ ਤੇ ਐਂਟਰੀ ਮਿਲ ਗਈ। ਤੇ ਇੱਥੇ ਹੈਗੀ ਆਪਣੀ 90 ਦਿਨ ਦੀ ਐਂਟਰੀ। ਇੱਥੇ ਵੀ ਬੈਗ ਲੈ ਲਈਏ ਹੁਣ, ਬੈਗ ਲੈ ਕੇ ਫਿਰ ਬਾਹਰਲੇ ਪਾਸੇ ਚੱਲਦੇ ਹਾਂ ਤੇ ਇੱਥੋਂ ਦੇਖਦੇ ਹਾਂ। ਹੋਟਲ ਇੱਥੋਂ ਕਾਫੀ ਦੂਰ ਆ ਸਾਡਾ। ਖੁਸ਼ੀ, ਕਿੰਨੇ ਨੰਬਰ ਤੇ ਆਉਣਗੇ? ਇਹ ਫਲਾਈਟ ਆਈ ਹੋਈ ਹੈ ਜੀ ਬਾਰਸੀਲੋਨਾ। ਬਾਰਸੀਲੋਨਾ ਪੈਂਦਾ ਸਪੇਨ 'ਚ ਤੇ ਮਾਲਟਾ, ਮਾਲਟਾ ਵੀ ਕਹਿੰਦੇ ਬਹੁਤ ਸੋਹਣਾ ਯਾਰ, ਮਾਲਟਾ ਵੀ ਘੁੰਮਾਂਗੇ ਕਦੇ। ਮਾਲਟਾ ਕਾਂਡ ਹੋਇਆ ਸੀ 1995 96 ਚ ਮੈਨੂੰ ਲੱਗਦਾ, ਨਿੱਕੇ ਨਿੱਕੇ ਹੁੰਦੇ ਸੀ ਉਦੋਂ, ਕਿਸ਼ਤੀਆਂ ਤੇ ਇਲੀਗਲ 2 ਨੰਬਰ 'ਚ ਜਾਂਦੇ ਸੀ ਜਿਹੜੇ ਵਿਚਾਰੇ, ਮਜਬੂਰੀਆਂ ਦੇ ਵੱਸ ਡੁੱਬ ਗਿਆ ਸੀ ਜਹਾਜ਼। ਇਹ ਆ ਗਿਆ ਜੀ ਏਅਰਪੋਰਟ ਦਾ ਬਾਹਰਲਾ ਪਾਸਾ ਬਿਲਕੁਲ। ਸਾਰਾ ਕੁਝ ਹੋ ਗਿਆ, ਐਗਜ਼ਿਟ ਲੈ ਲਿਆ, ਬੈਗ ਵੀ ਲੈ ਲਏ ਤੇ ਹੁਣ ਪਹਿਲਾਂ ਕੁਝ ਖਾ ਪੀ ਲਈਏ, ਫਿਰ ਸ਼ਹਿਰ 'ਚ ਜਾਵਾਂਗੇ, ਕਿਉਂਕਿ ਸਵੇਰ ਦੇ ਚੱਲੇ ਹੋਏ ਆ, ਭੁੱਖ ਕਾਫੀ ਲੱਗੀ ਹੋਈ ਹੈ। ਦੇਖਦੇ ਹਾਂ ਜੇ ਇੱਥੇ ਕਾਫੀ ਸ਼ਾਪ ਹੋਊਗੀ, ਕਾਫੀ ਪੀਣੀ ਹੈ, ਨਾਲ ਸੈਂਡਵਿਚ ਵਗੈਰਾ ਥੋੜਾ ਜਿਹਾ ਉਹ ਖਾ ਲਾਂਗੇ ਕੁਛ। ਇਹਨਾਂ ਦੇਸ਼ਾਂ 'ਚ ਨਾ ਸ਼ਰਾਬ ਹੀ ਸ਼ਰਾਬ ਬਣੀ ਜਾਂਦੀ ਹੈ, ਹੈਨੇਕਨ ਇੱਥੇ ਬਣਦੀ ਹੈ। ਜਿਵੇਂ ਪਹਿਲਾਂ ਤੁਹਾਨੂੰ ਆਇਰਲੈਂਡ ਦਿਖਾਇਆ ਸੀਗਾ ਤੇ ਉੱਥੇ ਦਿਖਾਇਆ, ਸਕਾਟਲੈਂਡ ਦਿਖਾਇਆ ਸੀਗਾ। ਏਅਰਪੋਰਟ ਸੋਹਣਾ ਬਣਾਇਆ ਹੋਇਆ ਯਾਰ, ਬਹੁਤ ਵਧੀਆ ਤੇ ਬਹੁਤ ਸੋਹਣਾ ਬਣਿਆ ਹੋਇਆ। ਮੈਨੂੰ ਲੱਗਦਾ ਖੁਸ਼ੀ ਇੱਧਰ ਹੋਣਾ ਕੈਫੇ। ਸ਼ਾਮ ਦੇ ਵੱਜ ਗਏ ਕੋਈ 5 ਤੇ ਹਨੇਰਾ ਤਾਂ ਹਜੇ 5 ਘੰਟੇ ਨਹੀਂ ਹੋਣਾ, ਚਾਨਣ ਹੀ ਰਹੂ ਹਜੇ ਤੇ ਆਰਾਮ ਨਾਲ ਪਹੁੰਚ ਸਕਦੇ ਹਾਂ ਅਸੀਂ। ਪਬਲਿਕ ਟਰਾਂਸਪੋਰਟ ਦੇਖਾਂਗੇ ਇੱਥੋਂ, ਟ੍ਰੇਨ, ਮੈਟਰੋ ਜਾਂ ਸਿੱਧੀ ਜਾਂਦੀ ਹੋਊਗੀ। ਫਲਾਈਟ ਦਾ ਨਾ ਇਹ ਪੰਗਾ ਹੁੰਦਾ, ਫਲਾਈਟ ਭਾਵੇਂ ਘੰਟੇ ਦੀ ਹੁੰਦੀ ਆ, ਪਰ 2 ਘੰਟੇ ਪਹਿਲਾਂ ਏਅਰਪੋਰਟ ਤੇ ਜਾਓ, ਫਿਰ 2 ਘੰਟੇ ਗਾਂਹ ਏਅਰਪੋਰਟ ਸ਼ਹਿਰ ਤੋਂ ਬਾਹਰ ਹੁੰਦਾ, ਹੋਟਲ ਜਾਣ ਦੇ ਲਾਓ, 5-6 ਘੰਟੇ ਉਹੀ ਲੰਘ ਜਾਂਦਾ, ਸਾਰਾ ਦਿਨ ਹੀ ਫੁੱਟ ਜਾਂਦਾ ਕਿਤੇ ਵੀ ਫਲਾਈਟ ਲੈਣੀ ਹੋਵੇ, ਭਾਵੇਂ ਛੋਟੀ ਜਿਹੀ ਫਲਾਈਟ ਆ।
ਭਾਜੀ, ਇਹ ਤਾਂ ਧੱਕਾ ਹੋ ਗਿਆ, ਨਾਮ ਦੋਵਾਂ ਦੇ ਖੁਸ਼ੀ ਪਵਾ ਲੈਂਦਾ, ਰਿਪਨ ਦਾ ਕਿਤੇ ਨਾਮ ਹੀ ਨਹੀਂ ਹੈਗਾ ਹੈ।
ਉਹਨੇ ਇੱਕ ਨਹੀਂ, ਉਹਨੇ ਇੱਕ ਨਾਮ ਹੀ ਪੁੱਛਿਆ।
ਇਹਦਾ ਭਾਜੀ ਧੱਕਾ ਹੈ, ਸੱਚੀ ਧੱਕਾ ਕਰ ਗਿਆ ਇੱਦਾਂ ਤੁਸੀਂ।
ਨਹੀਂ, ਧੱਕਾ ਨਹੀਂ ਹੈਗਾ ਕੋਈ।
ਨਹੀਂ ਜੀ, ਆਪਾਂ ਇੱਕ ਦੂਜੇ ਨਾਲ ਹੀ ਸੋਹਣੇ ਲੱਗਦੇ ਆ।
ਉਹਨੇ ਇੱਕ ਹੀ ਨਾਮ ਪੁੱਛਿਆ ਸੀ।
ਏਅਰਪੋਰਟ ਦਾ ਨਾਮ ਨਾ ਆਹ ਕੁਛ ਸਿਪੋਲ ਕਹਿੰਦੇ ਆ ਕੁਛ, ਜਿਹੜਾ ਲਿਖਿਆ ਪਿਆ ਇਹ ਆ। ਤੇ ਖਾਣਾ ਪੀਣਾ ਹੋ ਗਿਆ, ਢਿੱਡ ਭਰ ਗਿਆ ਜੀ। ਤੇ ਹੁਣ ਮੈਟਰੋ ਸਟੇਸ਼ਨ ਇਹਦੇ ਥੱਲੇ ਹੈ, ਉਹ ਵੀ ਪੁੱਛ ਲਿਆ। ਮੈਟਰੋ 'ਚ ਬਹਿ ਕੇ ਸਿੱਧਾ ਹੋਟਲ ਤੱਕ ਜਾਂਦੀ ਹੈ, ਸਿਟੀ ਸੈਂਟਰ ਜਾਂਦੀ ਹੈ ਸਿੱਧਾ ਇੱਥੋਂ। ਇਹ ਆ ਗਏ ਜੀ ਟ੍ਰੇਨ ਟਿਕਟਸ ਦੇ ਕੋਲ, ਇੱਥੋਂ ਮਿਲਣਗੀਆਂ ਟਿਕਟਾਂ।
They return, I want to go Amsterdam.
I want to go to Amsterdam second class. ਇਹੋ ਜੀ ਟਿਕਟ ਮਿਲੀ ਆ, ਇਹ ਏਅਰਪੋਰਟ ਤੋਂ ਸਿਟੀ ਦੀ ਮਿਲੀ ਐਮਸਟਰਡਮ ਦੀ। ਤੇ ਜੇ ਟੈਕਸੀ ਤੇ ਜਾਣਾ ਹੋਵੇ, ਮੈਨੂੰ ਲੱਗਦਾ ਇੱਥੋਂ ਘੱਟੋ ਘੱਟ ਲੈਣਗੇ 50-60 ਯੂਰੋ, ਇੰਡੀਆ ਦਾ ਲਾ ਲਓ ਤੁਸੀਂ 5-6 ਹਜ਼ਾਰ ਰੁਪਇਆ। ਇਹ ਤੇ ਸਾਡਾ ਲੱਗਿਆ ਸਿਰਫ 1000 ਰੁਪਇਆ। ਤੇ ਹੁਣ ਸਟੇਸ਼ਨ ਥੱਲੇ ਜਾਂਦੇ ਆ। ਮੈਟਰੋ ਨੇ ਸ਼ਹਿਰ ਦੇ ਬਾਹਰ-ਬਾਹਰ ਲਿਆ ਕੇ ਤਾਰਤਾ ਮੈਨੂੰ ਲੱਗਦਾ। ਇੱਕ ਪਾਸੇ ਏਅਰਪੋਰਟ ਸੀ, ਉਧਰੋਂ ਅਸੀਂ ਚੱਲੇ ਹਾਂ ਤੇ ਦੂਜੇ ਪਾਸੇ ਆ ਗਏ ਸ਼ਹਿਰ ਦੇ ਬਾਹਰ। ਨਿੱਕਾ ਜਿਹਾ ਹੋਣਾ ਸ਼ਾਇਦ ਐਮਸਟਰਡਮ। ਮੌਸਮ ਇੱਥੇ ਵਧੀਆ ਯਾਰ, ਥੋੜ੍ਹੀ ਜਿਹੀ ਉਹਦੇ ਨਾਲੋਂ ਮਤਲਬ ਗਰਮ ਹੈ ਥੋੜ੍ਹਾ ਜਿਹਾ ਇੰਗਲੈਂਡ ਨਾਲੋਂ। ਇੰਗਲੈਂਡ ਤਾਂ ਮੀਂਹ ਪਈ ਜਾਂਦਾ ਸੀ, ਠੰਡ ਬਹੁਤ ਸੀ, ਇੱਥੇ ਇੰਨੀ ਠੰਡ ਨਹੀਂ ਲੱਗ ਰਹੀ। ਇਹ ਦੇਸ਼ ਨੂੰ ਨਾ ਸਾਈਕਲਾਂ ਦਾ ਦੇਸ਼ ਵੀ ਕਿਹਾ ਜਾਂਦਾ, ਜਿਵੇਂ ਉੱਥੇ ਲਿਖਿਆ ਸੀ ਨਾ ਏਅਰਪੋਰਟ ਤੇ ਵੀ ਇੱਥੇ ਬੰਦੇ ਘੱਟ ਆ, ਸਾਈਕਲ ਵੱਧ ਆ, ਹਰੇਕ ਤੇ ਸਾਈਕਲ ਮਿਲਣਗੇ ਤੁਹਾਨੂੰ। ਬਾਕੀ ਐਮਸਟਰਡਮ ਕੱਲ੍ਹ ਨੂੰ ਘੁਮਾਵਾਂਗੇ, ਅੱਜ ਤਾਂ ਬਸ ਹੋਟਲ ਜਾਂਦੇ ਆ ਤੇ ਆਰਾਮ ਕਰਦੇ ਆ। ਨੀਦਰਲੈਂਡ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ, ਤੇ ਇਹਨੂੰ ਹਾਲੈਂਡ ਵੀ ਕਿਹਾ ਜਾਂਦਾ ਜਾਂ ਇਹਨੂੰ ਡੱਚਲੈਂਡ ਵੀ ਕਿਹਾ ਜਾਂਦਾ, ਕਿਉਂਕਿ ਜਿਹੜੇ ਡੱਚ ਲੋਕ ਸੀਗੇ ਨਾ ਤੇ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਰਾਜ ਕੀਤਾ ਹੈਗਾ, ਜਿਵੇਂ ਫਰੈਂਚ ਕਲੋਨੀਜ਼ ਬਣੀਆਂ ਸੀ, ਇੰਗਲਿਸ਼ ਕਲੋਨੀਜ਼ ਸੀ ਬ੍ਰਿਟਿਸ਼ ਦੀਆਂ, ਤੇ ਉਵੇਂ ਡੱਚ ਲੋਕ ਇੱਥੋਂ ਦੇ ਰਹਿਣ ਵਾਲੇ ਸੀਗੇ। ਤੇ ਜਿਹੜੀ ਨੀਦਰਲੈਂਡ ਦੀ ਲੈਂਗੁਏਜ ਉਹ ਵੀ ਡੱਚ ਹੀ ਆ। ਤੇ ਨੀਦਰਲੈਂਡ ਨੂੰ ਜਾਂ ਹਾਲੈਂਡ ਵੀ ਕਹਿ ਦਿੰਦੇ ਆ। ਉਹ ਤਾਂ ਕਹਿੰਦੇ ਆ ਕਿਉਂਕਿ ਇੱਥੇ 12 ਪ੍ਰੋਵਿਨੈਂਸਸ ਨੇਗੀਆਂ ਪੂਰੇ ਨੀਦਰਲੈਂਡ ਦੇਸ਼ ਦੇ ਵਿੱਚ, ਤੇ ਜਿਹਦੇ ਚੋਂ ਜਿਹੜੀਆਂ ਸਭ ਤੋਂ ਵੱਡੀਆਂ ਤੇ ਸਭ ਤੋਂ ਵੱਧ ਆਬਾਦੀ ਵਾਲੀਆਂ ਦੋ ਪ੍ਰੋਵਿਨੈਂਸਸ ਹੈ, ਉਹਨਾਂ ਦਾ ਨਾਮ ਨਾਰਥ ਹਾਲੈਂਡ ਤੇ ਸਾਊਥ ਹਾਲੈਂਡ ਹੈ। ਤੇ ਉਹਦੇ ਕਰਕੇ ਜਦੋਂ ਪੁਰਾਣੇ ਟਾਈਮ 'ਚ ਜਿਹੜੇ ਇਹਨਾਂ ਦੇ ਬੰਦੇ ਸੀਗੇ, ਨੀਦਰਲੈਂਡ ਦੇ ਡੱਚ ਲੋਕ ਸੀਗੇ, ਉਹ ਜਦੋਂ ਬਾਹਰ ਗਏ ਜਾਂ ਪੰਜਾਬ ਆਏ ਜਾਂ ਗੋਆ ਆਏ ਹੈ ਨਾ, ਉਹਨਾਂ ਨੂੰ ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਹਾਲੈਂਡ ਤੋਂ ਆਏ ਹਾਂ, ਤਾਂ ਕਰਕੇ ਉਹ ਹਾਲੈਂਡ, ਮਤਲਬ ਹਾਲੈਂਡ ਵੀ ਪਾਪੂਲਰ ਹੈ, ਦੋਨੇ ਨਾਮ ਪਾਪੂਲਰ ਨੇ। ਤੇ ਇਹ ਥੋੜ੍ਹੀ ਜਿਹੀ ਜਾਣਕਾਰੀ ਹੈ, ਬਾਕੀ ਨਾਲ ਨਾਲ ਖੁਦ ਜਾਣਕਾਰੀ ਐਕਸਪੀਰੀਅੰਸ ਕਰਦੇ ਰਵਾਂਗੇ ਨਵੇਂ ਦੇਸ਼ ਦਾ, ਤੇ ਨਾਲ ਨਾਲ ਤੁਹਾਨੂੰ ਦੱਸਦੇ ਰਵਾਂਗੇ ਆਉਣ ਵਾਲੇ ਦਿਨਾਂ 'ਚ। ਕਮਾਲ ਦੀ ਗੱਲ ਇਹ ਦੇਖੋ ਯਾਰ ਵੀ ਜੁਲਾਈ ਦਾ ਮਹੀਨਾ ਤੇ ਸਰ੍ਹੋਂ ਖਿੜੀ ਹੋਈ ਹੈ ਇੱਥੇ। ਜੁਲਾਈ ਦੇ ਮਹੀਨੇ 'ਚ ਸਰ੍ਹੋਂ ਹੀ ਹੈ, ਸਰ੍ਹੋਂ ਹੀ ਹੈ, ਨਾ? ਤਾਜ਼ਾ ਤਾਜ਼ਾ ਸਾਗ ਨਾ ਤੋੜ ਲਈਏ ਖੁਸ਼ੀ?
ਘਰੇ ਵੈਸੇ ਅਸੀਂ ਖਾ ਕੇ ਆਏ, ਇੰਨੇ ਦਿਨ ਘਰੇ ਰਹੇ। ਤੇ ਬਾਕੀ ਬੇਬੇ ਹੁਣੀ ਇੱਥੇ ਹੀ ਸੀ, ਉਹਨਾਂ ਨੇ ਬਣਾਤਾ। ਆ ਗਿਆ ਖੁਸ਼ੀ ਆਪਣਾ ਹੋਟਲ। ਅੱਜ ਦੀ ਮੰਜ਼ਿਲ ਮਿਲ ਗਈ। ਚਲੋ ਲੰਘ ਜਾਓ ਮੈਨੂੰ। ਇਹ ਸਾਹਮਣੇ ਵਾਲਾ ਨੀਦਰਲੈਂਡ ਦਾ ਝੰਡਾ ਹੈਗਾ। ਇਹ ਆਹ ਵਾਲਾ ਫਰਾਂਸ ਨਾਲ ਦੀ ਹੈ, ਥੋੜਾ ਜਿਹਾ ਫਰਕ ਹੈ ਫਰਾਂਸ ਨਾਲੋਂ। ਮੈਂ ਤਾਂ ਨਾ ਰਿਸੈਪਸ਼ਨ ਤੇ ਗਲ ਪੈ ਗਿਆ ਮੈਡਮ ਦੇ। ਮੈਂ ਕਿਹਾ ਜੀ ਐਮਸਟਰਡਮ ਦੇਖਣਾ ਹੈਗਾ, ਮੈਂ ਕਿਹਾ ਹੋਟਲ ਟੌਪ ਫਲੋਰ ਤੇ, ਰੂਮ ਟੌਪ ਫਲੋਰ ਤੇ ਦੇਣਾ ਹੈਗਾ ਮੈਂ ਕਿਹਾ।
ਲਾਈਕ ਵਿਊ ਵਾਲਾ ਹੋਵੇ ਸਿਟੀ ਨੂੰ।
ਵਿਊ ਵਾਲਾ। ਕਹਿੰਦੇ ਜੀ ਤੁਹਾਨੂੰ ਅੱਜ ਹੀ ਐਮਸਟਰਡਮ ਦਿਖਾ ਦਾਂਗੇ ਸਾਰਾ, ਕੋਈ ਗੱਲ ਨਹੀਂ। ਉਹ ਸਾਹਮਣੇ ਜਿੰਨਾ ਤੁਹਾਨੂੰ ਦਿਖ ਰਿਹਾ ਨਾ, ਉਹ ਦਰਿਆ ਦੇ ਪਰਾਂ ਵਾਲੇ ਪਾਸੇ, ਉਧਰਲੇ ਪਾਸੇ ਸੈਂਟਰ ਹੈਗਾ ਇਹ ਸ਼ਹਿਰ ਦਾ। ਜਿਵੇਂ ਇਟਲੀ ਦਾ ਸ਼ਹਿਰ ਹੈ ਨਾ ਵੈਨਿਸ, ਪਾਣੀ 'ਚ ਵਸਿਆ ਹੋਇਆ, ਵੀ ਐਮਸਟਰਡਮ ਵੀ ਪਾਣੀ 'ਚ ਆ ਸਾਰਾ। ਆਹ ਦੇਖੋ, ਆਹ ਥੱਲੇ ਆ ਵੀ ਇੱਕ ਕਨਾਲ ਆ, ਨਦੀ ਆ, ਦੇਖੋ ਸਾਰੀਆਂ ਕਿਸ਼ਤੀਆਂ ਖੜੀਆਂ। ਤੇ ਬਾਕੀ ਹੁਣ ਕੱਲ ਨੂੰ ਜਾਵਾਂਗੇ, ਕੱਲ ਨੂੰ ਦੇਖਣਾ ਹੀ ਹੈ। ਇਹ ਆਪਣਾ ਕਮਰਾ ਆ ਗਿਆ ਜੀ ਸਾਰਾ, ਤੇ ਬੈਗ ਸਾਂਭ ਲਏ। ਵਲੌਗ ਦੀ ਕਰੀਏ ਸਮਾਪਤੀ ਹੁਣ। ਤੇ ਜਿਹੜੇ ਹੁਣ ਆਉਣ ਵਾਲੇ ਦਿਨ ਹੈ, ਤੇ ਉਹਨਾਂ 'ਚ ਸਭ ਤੋਂ ਪਹਿਲਾਂ ਤਾਂ ਆਪਾਂ ਨੀਦਰਲੈਂਡ ਹੀ ਘੁੰਮਣਾ ਹੈ। ਕੱਲ ਦਾ ਦਿਨ ਐਮਸਟਰਡਮ 'ਚ ਹੋ ਗਿਆ, ਉਸ ਤੋਂ ਬਾਅਦ ਇੱਕ ਦੋ ਦਿਨ ਬਾਹਰ ਇਹਦੇ ਆਊਟਸਾਈਡ ਲਾਉਣੇ ਆ। ਇਹ ਨਿੱਕਾ ਜਿਹਾ ਦੇਸ਼ ਹੈ, ਪੰਜਾਬ ਤੋਂ ਵੀ ਛੋਟਾ ਹੋਣਾ ਮੇਰੇ ਖਿਆਲ 'ਚ, ਤੇ 3 ਜਾਂ 4 ਦਿਨ ਬਹੁਤ ਹੈ, ਇੰਨੇ ਕੁ ਦਿਨ ਹੀ ਰੱਖੇ ਅਸੀਂ ਇੱਥੇ ਲਈ। ਇਹ ਤੋਂ ਬਾਅਦ 'ਚ ਫਿਰ ਇਹਦਾ ਗੁਆਂਢੀ ਦੇਸ਼ ਬੈਲਜੀਅਮ ਹੋ ਗਿਆ, ਤੇ 4 ਕੁ ਦਿਨ ਉਹ 'ਚ, ਉਹ ਵੀ ਬੜਾ ਛੋਟਾ ਜਿਹਾ ਦੇਸ਼ ਹੈ। ਤੇ ਬੈਲਜੀਅਮ ਤੋਂ ਬਾਅਦ ਇੱਕ ਹੋਰ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਜਿਹਨੂੰ ਕਿਹਾ ਜਾਂਦਾ ਹੈਗਾ, ਤੇ ਉੱਥੋਂ ਦੇ ਜਿਹੜੇ ਗਰੀਬ ਬੰਦੇ ਆ ਉਹ ਵੀ ਕਰੋੜਪਤੀ ਆ, ਤੇ ਉਹ ਦੇਸ਼ ਘੁੰਮਣਾ, ਉਹਦਾ ਨਾਮ ਹੈਗਾ ਲਕਸਮਬਰਗ, ਤੇ 2 ਕੁ ਦਿਨ ਉੱਥੇ ਲਾਉਣੇ ਆ। ਤੇ ਉਸ ਤੋਂ ਬਾਅਦ ਚ ਅਸੀਂ ਜਾਣਾਗਾ ਫਰਾਂਸ ਦੁਬਾਰਾ, ਪੈਰਿਸ, ਜਿਹੜਾ ਆਈਫਲ ਟਾਵਰ ਤੇ ਸਾਡਾ ਉੱਪਰ ਜਾਣਾ ਰਹਿ ਗਿਆ ਸੀਗਾ। ਸੋ ਹੁਣ ਨੇੜੇ ਆਏ ਆ ਦੁਬਾਰਾ। ਇਹ ਜਮਾ ਤੁਸੀਂ ਐਂ ਲਾ ਲਓ ਵੀ 200-200 ਕਿਲੋਮੀਟਰ ਦੀ ਵਿੱਥ ਤੇ ਦੇਸ਼ ਨੇ, ਮਤਲਬ ਇੱਥੋਂ ਜੇ ਪੈਰਿਸ ਜਾਣਾ 600-700 ਕਿਲੋਮੀਟਰ ਹੋਣਾ, ਇਹ ਤੋਂ ਜ਼ਿਆਦਾ ਨਹੀਂ ਹੈਗਾ। ਤੇ ਉੱਥੇ ਜਾਣਾ ਹੈਗਾ। ਉਹ ਤੋਂ ਬਾਅਦ ਚ ਫਿਰ ਅੱਗੇ ਦਾ ਕੀ ਪਲਾਨ ਹੋਊ ਉਹ ਦੇਖ ਲਾਂਗੇ। 10 ਕੁ ਦਿਨਾਂ ਦਾ ਆਪਣਾ ਇਹ ਟ੍ਰਿਪ ਹੈ ਸਾਰਾ, 10 ਦਿਨ ਲਾ ਲਓ, 12 ਦਿਨ ਲਾ ਲਓ, ਇੰਨੇ ਕੁ ਦਿਨ, ਤਿੰਨ ਤਿੰਨ ਚਾਰ ਚਾਰ ਦਿਨ ਸਾਰੇ ਕਿਤੇ ਲਾ ਕੇ, ਹਨਾ। ਸੋ ਜੁੜੇ ਰਹੋ ਤੁਸੀਂ ਸਾਡੇ ਚੈਨਲ Punjabi Travel Couple ਦੇ ਨਾਲ, ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।